ਸਤਿ ਸ੍ਰੀ ਅਕਾਲ ਦੋਸਤੋ, ਕਈ ਭਰਾ ਨਾ ਮੈਨੂੰ ਪੁੱਛਦੇ ਬਈ ਸਪੈਦੇ ਦਾ ਕੀ ਚੱਕਰ ਹੁੰਦਾ ਹਨਾ। ਆਪਣਾ ਟਾਈਮ ਵੀ ਨਹੀਂ ਲੱਗਿਆ ਕਿਉਂਕਿ ਗਾਹਕ ਇੱਥੇ ਸਾਰਾ ਦਿਨ ਆਈ ਜਾਂਦਾ, ਨਾਲ ਫਲਦਾਰ ਵੀ ਹੋ ਗਿਆ ਆਪਣੇ ਕੋਲੇ, ਨਾਲ ਪਾਮ ਵਗੈਰਾ ਹਨਾ। ਤੇ ਅੱਜ ਬਾਈ ਆਇਆ ਪੂਰਾ ਤਜਰਬੇਕਾਰ, ਜਿਹੜਾ ਆਪਣੇ ਨਾਲੋਂ ਵੀ ਤਜਰਬਾ ਵੱਧ ਰੱਖਦਾ ਨਰਸਰੀ ਵਾਲਿਆਂ ਨਾਲੋਂ, ਕਿਉਂਕਿ ਬਾਈ ਨੇ ਆਪ ਖੇਤੀ ਕਰੀ ਹੈ ਸਪੈਦੇ ਦੀ ਹਨਾ। ਅੱਜ ਉਹਦਾ ਜਮਾ ਕੱਲੀ ਕੱਲੀ ਚੀਜ਼ ਦੱਸਾਂਗੇ, ਠੀਕ ਹੈ। ਤੇ ਸਾਰਾ ਬਾਈ ਜਦੋਂ ਲਾਇਆ ਸੀ ਬਾਈ ਨੇ ਵੱਢਿਆ ਕੀ, ਤੇ ਅੱਜ ਆਪਣੇ ਕੋਲੋਂ ਦੁਬਾਰੇ ਬੂਟੇ ਲੈਣ ਆਇਆ। ਦੁਬਾਰੇ ਮਤਲਬ ਪਹਿਲਾਂ ਤਾਂ ਕਿਤੋਂ ਹੋਰ ਲਏ ਸੀਗੇ, ਪਰ ਹੁਣ ਪੂਰੇ ਤਜਰਬੇ ਤੋਂ ਬਾਅਦ ਆਪਣਾ ਬੂਟਾ ਲੈਣ ਆਇਆ, ਇਹ ਵੀ ਬਹੁਤ ਵੱਡੀ ਗੱਲ ਆਪਣੇ ਵਾਸਤੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ ਜੀ?
ਆਪਣਾ ਪਿੰਡ ਪੜਾਣਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਜੀਰਾ ਜੀ। ਤੁਸੀਂ ਮੈਨੂੰ ਆਖਿਆ ਸੀਗਾ ਬਈ ਅਸੀਂ ਪਹਿਲਾਂ ਤਿੰਨ ਵਾਰੀ ਕਟਾਈ ਲੈ ਗਏ।
ਹਾਂ, ਮੈਂ 2008
ਇਹ ਮਾੜੀ ਸਟਾਰਟਿੰਗ ਤੋਂ ਦੱਸੋ, ਪਹਿਲੀ ਵਾਰ ਕਦੋਂ ਲਾਇਆ ਇਸ ਸਪੈਦਾ ਜੀ?
ਹਾਂ, ਮੈਂ 2008 ਤੋਂ ਪਹਿਲੀ ਵਾਰ ਲਾਇਆ ਸੀ ਜੀ।
ਉਦੋਂ ਬਾਈ ਤੁਹਾਨੂੰ ਕਿਹਨੇ ਰਾਏ ਦਿੱਤੀ ਸੀ ਇਹ?
ਉੱਥੋਂ ਮੈਂ ਚੌਂਕੀ ਮਾਨਾ ਵਾਲੀ ਲੁਧਿਆਣੇ ਨੂੰ ਜਾ ਰਹੇ ਸੀ, ਚੌਂਕੀ ਮਾਨਾ ਵਾਲੀ ਸੀ ਉੱਥੇ ਆਪਣੇ ਆਏ ਰੋਡ ਦੇ ਉੱਤੇ, ਉਹਨਾਂ ਨੇ ਆਪਾਂ ਨੂੰ ਕਿਹਾ ਸੀ ਲਾਉਣ ਨੂੰ, ਤੇ ਉੱਥੋਂ ਮੈਂ 200 ਬੂਟਾ ਲਾ ਕੇ ਲਾਇਆ ਸੀਗਾ ਜੀ।
ਠੀਕ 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 ਹੈ, ਠੀਕ ਹੈ। ਆ ਸੋਹਣੇ ਲੱਗੇ ਉਦੋਂ ਤੁਸੀਂ ਵੀ ਵੈਸੇ ਚੱਕ ਲਿਆਏ।
ਹਾਂ ਹਾਂਜੀ, ਉਵੇਂ ਲਿਆਏ ਸੀ ਸਾਨੂੰ ਲੈ ਕੇ।
ਠੀਕ ਹੈ, ਉਦੋਂ ਤੁਹਾਨੂੰ ਕੋਈ ਪਤਾ ਨਹੀਂ ਸੀ ਬਈ ਕਿੰਨੇ ਦਾ ਹੁੰਦਾ।
ਨਹੀਂ ਨਹੀਂ, ਉਦੋਂ ਕੋਈ ਪਤਾ ਨਹੀਂ ਸੀ ਜੀ।
200 ਬੂਟਾ ਫਿਰ ਬਾਉਂਡਰੀ ਤੇ ਲਾਇਆ।
ਹਾਂਜੀ, ਬਾਉਂਡਰੀ ਤੇ ਲਾਇਆ ਸੀ, ਰਾਹ ਤੇ ਲਾਇਆ ਸੀ, ਜਿਹੜਾ ਰਾਹ ਜਾਂ ਇਹ ਆਪਣੀ ਲਾਗੇ ਸੀ ਲੰਮੀ ਦੋਆਂ ਰਾਹਾਂ ਤੇ ਸਾਰੇ ਦੋ ਦੋ ਕਿੱਲਿਆਂ ਦੀ, ਦੋ ਉਧਰ ਦੋ ਉਧਰ ਜੀ।
ਠੀਕ ਹੈ, ਠੀਕ ਹੈ। ਕਿੰਨੇ ਕਿੱਲੇ ਬਾਈ ਲੱਗ ਗਈ ਸੀ? ਦੋ ਉਧਰ 4 ਕਿੱਲਿਆਂ ਵਾਂਗੂ ਲੱਗ ਗਈ ਸੀ ਹਨਾ।
ਹਾਂਜੀ ਹਾਂ, 4 ਕਿੱਲਿਆਂ ਵਾਂਗੂ ਜੀ।
ਠੀਕ ਹੈ, ਤੇ 2008 ਚ ਲਾਇਆ, ਫਿਰ ਵਢਾਤਾ ਕਦੋਂ ਜੀ? 5 ਸਾਲਾਂ ਬਾਅਦ ਜੀ।
ਹਾਂਜੀ, 13 ਚ ਵਢਾਤਾ ਸੀ ਆਪਾਂ, ਉੱਤੋਂ ਵਢਾਤਾ ਸੀ, ਮੁੱਢ ਨਹੀਂ ਕਢਾਏ ਜੀ।
ਠੀਕ ਹੈ, ਉਦੋਂ ਕੀ ਰੇਟ ਬਾਈ
ਉਦੋਂ 650 ਰੁਪਈਆ ਰੇਟ ਸੀਗਾ ਜੀ।
ਕੁਆਂਟਲ ਦਾ?
ਹਾਂਜੀ,
ਠੀਕ ਹੈ, ਤੇ ਉਦੋਂ ਸਪੈਦਾ ਕੀ ਰੇਟ ਪੈ ਗਿਆ ਹੋਣਾ ਤੁਹਾਨੂੰ ਜਿਹੜਾ
ਉਦੋਂ ਆਪਾਂ ਨੂੰ ਤਿੰਨ ਤੇ ਬਿਨਾਂ ਬਾਲਣ ਮੁੱਢ ਤੋਂ ਪੱਤਿਆਂ ਤੋਂ ਬਿਨਾਂ 3 ਕੁਇੰਟਲ ਦਾ ਦੇ ਗਿਆ ਸੀ ਐਵਰੇਜ ਜੀ।
ਹੋ ਗਿਆ ਸੀ?
ਹਾਂਜੀ
ਠੀਕ ਹੈ, ਤੇ ਉਦੋਂ ਬਾਅਦ ਫਿਰ ਦੁਬਾਰੇ ਤਿੰਨ ਡਾਂਗਾਂ ਰੱਖ ਲਈਆਂ ਉਹਦੇ।
ਹਾਂਜੀ ਹਾਂਜੀ, ਉਹ ਤਿੰਨ ਡਾਂਗਾਂ ਬਾਅਦ ਚ 18 ਚ ਆ ਕੇ ਫਿਰ ਵਢਾਏ ਜੀ।
ਠੀਕ ਹੈ, ਉਦੋਂ ਕੀ ਰੇਟ ਵਗ ਗਿਆ?
ਉਦੋਂ ਆਪਾਂ ਨੂੰ 800 ਰੁਪਈਆ ਵਿਕਿਆ ਜੀ।
ਉਦੋਂ ਤਾਂ ਕਰੋਨਾ ਵੀ ਸੀਗਾ ਜੀ।
ਹਾਂਜੀ, ਕਰੋਨਾ ਦੇ ਵਿੱਚ 800 ਰੁਪਈਆ ਹਾਂ ਕੁਇੰਟਲ ਦਾ।
ਕੁਆਂਟਲ ਦਾ। ਉਦੋਂ ਇੱਕ ਬੂਟਾ ਕਿੰਨੇ ਪੈਸੇ ਵਟਾ ਗਿਆ ਹੋਊਗਾ ਜੀ?
ਉਦੋਂ ਇੱਕ ਬੂਟਾ ਆਪਾਂ ਨੂੰ 4500 ਰੁਪਈਆ ਜੀ ਬਿਨਾਂ ਬਾਲਣ ਤੋਂ ਵਟਾ ਗਿਆ ਸੀ ਜੀ।
ਠੀਕ ਹੈ, ਠੀਕ ਹੈ, ਤੇ ਹੁਣ ਦੁਬਾਰੇ
ਹਾਂਜੀ ਹਾਂਜੀ, ਹੁਣ ਦੁਬਾਰੇ ਫਿਰ ਉੱਥੇ ਪਟਾ ਤੇ ਤੀਜੀ ਵਾਰ ਹੁਣ
ਤੀਜੀ ਕਿਹੜੇ ਸਾਲ ਪਟਾਏ ਹੁਣ ਜੀ? ਹੁਣ ਆਪੀ
ਪਿਛਲੇ ਸਾਲ ਜੜ੍ਹ ਚੋਂ ਕਟਾਤੇ ਜੀ।
ਹੁਣ ਜੜ ਚੋਂ ਕਢਾਤੇ।
ਹਾਂਜੀ, ਜੜ੍ਹ ਚੋਂ ਕਟਾਤੇ ਆ ਜੀ।
ਠੀਕ ਹੈ, ਤੇ ਹੁਣ ਬਈ ਲਾਸਟ ਤੇ ਕਿੰਨਾ ਵੀ ਬੂਟਾ ਪੈਸੇ ਦੇ ਗਿਆ
ਹਾਂਜੀ, ਲਾਸਟ ਤੇ ਬੂਟਾ ਸਾਰੀ ਐਵਰੇਜ ਮੈਨੂੰ 4500 ਰੁਪਈਆ ਬਚਤ ਹੋ ਗਈ ਹੈ ਜੀ।
ਸਣੇ ਬਾਲਣ ਤੇ ਉਹ?
ਹਾਂ, ਸਣੇ ਬੰਦਾ ਜੀ।
ਇਹਦਾ ਅੰਕਲ ਜੀ ਇਹ ਦੱਸੋ ਸਿਸਟਮ ਕੀ ਹੁੰਦਾ ਹੈ? ਜਿਵੇਂ ਤੁਸੀਂ ਵੇਚਿਆ ਕਿ ਉਹਨੂੰ ਖੜਾ ਹੀ ਪਟਾਤਾ ਕਿ ਤੁਸੀਂ ਮੰਨ ਲਓ ਆਪਣਾ ਆਪ ਲੈ ਕੇ ਗਏ, ਕਿਵੇਂ ਤੁਸੀਂ ਰੇਟ ਕਿਵੇਂ ਤੈਅ ਕਰਿਆ ਉਹਦਾ?
ਨਹੀਂ, ਮੈਂ ਤਾਂ ਜੀ ਦੂਜਾ ਆਪ ਹੀ ਲੈ ਕੇ ਗਿਆ ਸੀਗਾ ਤੇ ਹਾਂ, ਲੇਬਰ ਤੋਂ, ਲੇਬਰ ਨੇ 100 ਰੁਪਈਆ ਕੁਇੰਟਲ ਦਾ ਲਿਆ ਸੀ ਮੇਥੋਂ, ਲਦਾਈ ਤੱਕ ਕੇ ਮੋਛੇ ਕਰਕੇ 4:15, 8:15 ਤੇ 4:15 ਫੈਕਟਰੀ 'ਚ ਜਾਂਦਾ, ਮੋਗੇ ਫੈਕਟਰੀ 'ਚ ਜੀ, ਤੇ ਉਹਨਾਂ ਨੇ ਲੱਦ ਕੇ ਦੇਤਾ ਸੀ ਤੇ ਮੇਰਾ ਉੱਥੇ
ਲੇਬਰ ਤੋਂ ਪਟਾ ਲਿਆ ਲਦਾਈ ਤੱਕ ਦਾ। ਠੀਕ ਹੈ, ਠੀਕ ਹੈ, ਹੋ ਗਿਆ।
ਸਾਰਾ ਮਾਲ ਵਧੀਆ ਲੱਗ ਗਿਆ ਜੀ।
ਤੇ ਜਿਹੜੀ ਜੜ ਜੁੜ ਉਹ ਕੀ ਰੇਟ ਵਿਕਦੀ ਹੈ?
ਉਹ ਮੁੜ ਕੇ ਜੀ ਬਾਲਣ ਦੇ ਹਿਸਾਬ ਤੇ, ਜਿਹੜਾ ਮੁੱਢ ਸੀ ਉਹ ਬਾਲਣ ਦੇ ਹਿਸਾਬ ਤੇ 5 ਰੁਪਏ ਵਿਕ ਗਿਆ ਗਿੱਲਾ ਜੀ, ਤੇ ਜਿਹੜੇ ਪੱਤੇ ਸੀ ਉਹ ਕੁਤਰਾ ਕਰਕੇ 3 ਰੁਪਏ ਕਿਲੋ ਲੈ ਗਏ ਸੀ ਜੀ।
ਠੀਕ ਹੈ। ਅੱਛਾ, ਇਹ ਵੀ ਨਹੀਂ ਬਾਅਦ ਚ ਅਗਲਾ ਕਹਿੰਦਾ ਯਾਰ ਪੱਤੇ ਡਾਹਣੀਆਂ ਸੱਟ ਗਏ,
ਨਹੀਂ ਨਹੀਂ, ਇੱਕ ਡਾਹਣੀ ਵੀ ਨਹੀਂ ਰਹਿਣ ਤੀ ਬਾਂਹ 'ਚ।
ਹੂੰਝ ਕੇ ਲੈ ਗਏ।
ਹਾਂ ਹਾਂ, ਹੁਣ ਤੇ ਪਹਿਲੇ ਦੋ ਫਾਟਾਂ ਨਹੀਂ ਪਤਾ ਸੀ ਸਾਨੂੰ ਪੱਤੇ ਵਿਖਦੇ ਆ, ਇਹ ਤੀਜੀ ਫਾਟ 'ਚ ਪਤਾ ਲੱਗਾ ਜੀ ਪੱਤੇ ਵੀ ਵਿਖ ਜਾਂਦੇ ਆ ਜੀ।
ਠੀਕ ਹੈ, ਠੀਕ ਹੈ। ਉਹ ਵੀ 200-300 ਨੂੰ ਵਿਕ ਗਏ ਕੁਆਂਟਲ।
ਹਾਂਜੀ, ਉਹ ਜਮਾਂ ਵਾਹਨ ਦਾ ਪਤਾ ਨਹੀਂ ਲੱਗਦਾ ਜੀ, ਇੱਕ ਡਾਹਣੀ ਵੀ ਨਹੀਂ।
ਬਈ ਇੱਥੇ ਸਪੈਦਾ ਸੀਗਾ, ਸੀ ਕਲੋਨੀ ਤੁਹਾਡੇ ਕੋਲ?
ਹਾਂਜੀ ਹਾਂਜੀ, ਜਮਾਂ ਨਹੀਂ ਪਤਾ ਲੱਗਦਾ ਜੀ। ਹਾਂ, ਕਲੋਨੀ ਸੀ ਜੀ, ਇਹਨਾਂ ਨਹੀਂ ਪਤਾ ਵੈਰਾਈਟੀ ਕਿਹੜੀ ਸੀ ਜੀ।
ਠੀਕ ਹੈ। ਉਦੋਂ ਤਾਂ ਚਲੋ ਵੈਰਾਈਟੀ ਉਦੋਂ ਬਹੁਤ, ਹਾਂ ਉਦੋਂ ਤਾਂ ਵੈਰਾਈਟੀ ਬਈ ਦੋਸਤੋ ਮੰਨ ਲਓ 413 ਹੋਣੀ ਹੈ ਜਾਂ ਹੋਰ ਇੱਕ ਦੋ ਵੈਰਾਈਟੀਆਂ ਪੁਰਾਣੀਆਂ ਸੀਗੀਆਂ, ਹੁਣ ਤਾਂ ਬਹੁਤ ਸੋਧ ਨਿਕਲ ਗਈ।
ਹਾਂਜੀ ਹਾਂ, ਹੁਣ ਹਾਂ ਹੈਗੀ ਚਿੱਟੀ। ਹਾਂਜੀ
ਤੇ ਅੱਜ ਅੰਕਲ ਨੂੰ ਦੇ ਰਹੇ ਆਪਾਂ ਪੀ ਤੇ ਜੀ। ਤੇ ਹੋਰ ਵੀ ਹੁਣ ਸਪੈਦਾ ਖੜਾ ਤੁਹਾਡਾ ਜੀ?
ਹਾਂਜੀ, 200 ਬੂਟਾ ਖੜਾ ਜੀ ਹੋਰ ਜੀ।
200।
ਹਾਂਜੀ, ਉਹ 3 ਸਾਲਾਂ ਦਾ ਜੀ।
ਠੀਕ ਹੈ। ਉਹ ਕਿੰਨੇ ਸਾਲਾਂ ਦਾ ਉਹ? ਅਗਲੇ ਸਾਲ ਉਹ ਵੀ ਪੱਟਣ ਵਾਲਾ ਹੋਊ ਹਨਾ?
ਹਾਂਜੀ, ਬਸ ਜਦੋਂ 24 ਕੁ ਇੰਚ ਹੋ ਜੇ ਬਰੋਬਰ ਛਾਤੀ ਦੇ, ਯਾਨੀ ਕਿ 20 ਬਰਾਬਰ ਖੜ ਜੇ, ਘੇਰਾ 24 ਇੰਚ ਹੋ ਜੇ, ਉਦੋਂ ਸਮਝ ਲਓ 3 3.5 ਕੁਇੰਟਲ ਦਾ ਆਪਣਾ ਬੂਟਾ ਹੋ ਗਿਆ।
ਹਾਂ, ਬਾਂਹ ਬਰਾਬਰ ਖੜ ਜੇ। ਹਾਂ ਠੀਕ ਹੈ।
ਹਾਂਜੀ
ਹੁਣ ਤਾਂ ਰੇਟ ਬਹੁਤ ਆ, 1200-1300 ਨੂੰ ਕੁਆਂਟਲ ਆ ਹੁਣ ਤਾਂ।
ਹਾਂਜੀ, ਇਹ ਹੋਊਗਾ ਜੀ, ਹੁਣ ਤਾਂ 2-3 ਸਾਲ ਹੋ ਗਏ ਨਹੀਂ ਗਏ ਜੀ।
ਹੁਣ ਤਾਂ ਰੇਟ ਨਾ। ਹਾਂ, ਤੇ ਇੱਕ ਨਾ ਆਪਣੇ ਕਿਸਾਨ ਭਰਾ ਕਹਿੰਦੇ ਬਈ ਇਹ ਨਾ ਲਾਓ, ਇਹ ਤਾਂ 10-15 ਫੁੱਟ ਤਾਈਂ ਫਸਲ ਮਾਰ ਦਿੰਦਾ, ਪਾਣੀ ਖਿੱਚ ਦਿੰਦਾ। ਫਸਲ ਕਿੰਨੀ ਕੀ ਮੰਨ ਲਓ ਮਾਰਦਾ ਇਹ ਜੀ? ਤੁਹਾਡੀ ਫਸਲ ਕਿੰਨੀ ਕੀ ਮਾਰੀ?
ਨਹੀਂ ਬਾਈ, ਨੁਕਸਾਨ ਜਮਾਂ ਨਹੀਂ ਇਹਦਾ ਹੈਗਾ ਜੀ।
ਠੀਕ ਹੈ,
ਹਾਂ ਜੀ, ਇਹ ਨੁਕਸਾਨ ਇਹਦਾ ਉੱਪਰ ਚਲੇ ਜਾਣਾ, ਥੱਲਿਓਂ ਹਵਾ ਸੂਰਜ ਉਵੇਂ ਪਈ ਜਾਂਦਾ ਜੀ।
ਠੀਕ ਹੈ।
ਹਾਂਜੀ,
ਉਹ ਇਹ ਹਲਾਂ ਹੁਲਾਂ 'ਚ ਵੀ ਨਹੀਂ ਅੜਿਆ ਬਈ?
ਨਾ ਨਾ, ਹਲਾਂ ਜਮਾਂ ਨਹੀਂ ਡਗਦੇ।
ਠੀਕ ਹੈ। ਤੇ ਹੁਣ ਉਹ ਜੜਾਂ ਜੁੜਾਂ ਕੱਟਤੀਆਂ ਉਹ ਤੇ।
ਹਾਂਜੀ ਬਾਈ, ਹਾਂ, ਹੁਣ ਜੜ੍ਹਾਂ ਕੱਢ ਕੇ ਦੁਬਾਰਾ ਲਾਉਣ ਲੱਗੇ ਆ। 500 ਬੂਟਾ ਅੱਜ ਲੈ ਕੇ ਚੱਲਿਆ ਤੋਤੋਂ ਜੀ।
ਠੀਕ ਹੈ ਬਾਈ, ਅੱਜ ਵੀ ਬੂਟੇ ਲੈ ਗਿਆ ਆਪਣੇ ਤੋਂ ਤੇ ਫਲਦਾਰ ਬੂਟੇ। ਤੇ ਅੰਕਲ ਆਪਣਾ ਰੇਟ ਤੇ ਬੂਟੇ ਦੀ ਕੁਆਲਿਟੀ ਕਿਵੇਂ ਲੱਗੀ? ਚਲੋ ਤੁਹਾਨੂੰ ਤਾਂ ਤਜਰਬਾ ਹੀ ਹੈਗਾ ਨਾ।
ਹਾਂ ਹਾਂਜੀ ਹਾਂਜੀ, ਰੇਟ ਬਹੁਤ ਸਹੀ ਹੈ ਜੀ ਆਮ ਨਾਲੋਂ।
ਤੇ ਬਾਕੀ ਤੁਹਾਡੇ ਆਸੇ-ਪਾਸੇ ਵੀ ਰੱਖੀ ਬੈਠੇ ਸੀਗੇ।
ਹਾਂ, 30 ਰੁਪਏ ਤੋਂ ਘੱਟ ਕੋਈ ਬੂਟਾ ਨਹੀਂ ਉੱਥੇ ਸਾਨੂੰ ਦਿੰਦਾ ਜੀ।
ਠੀਕ ਹੈ, 30 ਰੁਪਏ ਅਸੀਂ ਤਾਂ ਕਿਹਾ ਸਾਡਾ ਹੀ ਜ਼ਿਆਦਾ ਮਹਿੰਗਾ 20 ਰੁਪਏ।
ਹਾਂਜੀ ਹਾਂ, 30 ਰੁਪਏ ਬੂਟਾ। ਮੈਂ ਸਾਡੇ ਉੱਥੋਂ ਫਿਰੋਜ਼ਪੁਰ ਤੋਂ, ਇੱਥੋਂ ਮੁਕਤਸਰ ਤੱਕ ਫਿਰੋਜ਼ਪੁਰ ਤੋਂ ਮੈਂ ਪੁੱਛਦਾ ਹੀ ਆਇਆ, 3 ਕਲੋਨ ਆਏ ਮੇਰੇ ਕੋਲ ਨਰਸਰੀ, 25 ਤੋਂ ਸ਼ੁਰੂ ਹੋ ਕੇ 30 ਰੁਪਏ ਤੇ।
ਠੀਕ ਹੈ। ਤੇ ਆਪਣਾ ਪੰਜਾਬੀ ਭਰਾ ਵੀ ਨਹੀਂ ਕੋਈ ਹੋਣਾ ਬਈ, ਇਹ ਹੋਣੇ ਸਾਰੇ ਨਾ।
ਨਹੀਂ ਨਹੀਂ, ਪੰਜਾਬੀ ਹੈ ਨਹੀਂ ਜੀ। ਹਾਂਜੀ, ਸਾਰੇ ਬਈਏ ਆ ਜੀ।
ਤੇ ਫਿਰ ਇਹ ਵੀ ਵੱਡਾ ਕਾਰਨ ਸਾਡੇ ਕੋਲੇ ਆਇਆ ਬਈ, ਇਹ ਜੱਟ ਜ਼ਿਮੀਂਦਾਰਾਂ ਦੇ ਆਪਣੇ ਚੋਂ ਹੀ ਮੁੰਡੇ ਯਾਰ, ਕੱਲ ਨੂੰ ਕੋਈ ਲਾਂਭਾ ਵੀ ਦੇ ਸਕਦੇ ਨਾ।
ਹਾਂਜੀ ਹਾਂਜੀ ਬਾਈ, ਇਹ ਹਾਂ ਲਾਮਾ ਵੀ ਦੇ ਸਕਦੇ ਆ ਜੀ। ਇਹ ਤਾਂ ਜਿੰਨਾ ਕੰਮ ਕਰ ਲਵੇ ਇਹ ਅਲੱਗ ਹੀ ਪ੍ਰੋਫਿਟ ਆ ਜੀ।
ਹਾਂ, ਇਹ ਵੀ ਗੱਲ ਹੈ। ਠੀਕ ਹੈ।
ਆਮਦ
ਤੇ ਅੰਕਲ ਉਦੋਂ ਬਾਅਦ ਜਿਹੜਾ ਤੁਸੀਂ ਊਂ ਵਾਹਣ ਦੇ ਵਿੱਚ ਫਸਲ ਕੀ ਕਰਦੇ ਹੋ ਵੈਸੇ?
ਕਣਕ ਝੋਨੇ, ਆਲੂ ਆ, ਆਲੂ ਤੇ ਕਣਕ।
ਆਲੂ। ਠੀਕ ਹੈ।
ਹਾਂਜੀ
ਆਲੂ ਵਾਲਾ ਤਾਂ ਬੰਦਾ ਸਾਰੇ ਕਿਤੇ ਤੁਰਿਆ ਫਿਰਿਆ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਠੀਕ
ਠੀਕ ਹੈ। ਲੋ ਬਈ, ਇਹ ਅੰਕਲ ਸੀਗੇ, ਪੂਰੀ ਗੱਲ ਜਿਹੜੀ ਸਹੀ ਦੱਸੀ ਆ ਨਾ। ਤਿੰਨ ਵਾਰੀ ਵਢਾਈ ਹੋ ਜਾਂਦੀ ਹੈ ਬਾਈ ਇਹਦੀ, ਲਾ ਲਓ ਤੁਸੀਂ ਵੀ, ਮੈਂ ਹਜੇ ਆਖੀ ਆ ਨਾ, ਬਾਉਂਡਰੀਆਂ ਤੇ ਲਾ ਲਓ, ਸਾਰੇ ਕਿਤੇ ਲਾ ਲਓ ਤੇ ਬੇਫਿਕਰ ਹੋ ਜਾਓ ਤੁਸੀਂ। ਠੀਕ ਹੈ। ਜਿਹੜੀ ਬਾਈ ਬਾਲਣ ਕਹਿ ਦਿੰਦੇ ਆ ਨਾ ਬਈ ਵਿਕਣਾ ਨਹੀਂ, ਜਿਹੜੇ ਭਰਾ ਕਹਿੰਦੇ ਵਿਕਣਾ ਨਹੀਂ ਬਾਈ, ਆਪਣੇ ਜਿਹੜੇ ਇੱਕ ਬੰਦਾ ਮਚਾਉਣ ਵਾਸਤੇ ਵੀ 2-3 ਸਪੈਦੇ ਤਾਂ ਬਈ ਚਾਹੀਦੇ ਆ ਨਾ ਬਈ।
ਹੈ। ਆਪਣੇ ਤਾਂ ਆਸਟ੍ਰੇਲੀਆ ਤੋਂ ਲੈਂਦੇ ਆ ਆਪਣੇ ਲੱਕੜ ਬਾਈ, ਆਸਟ੍ਰੇਲੀਆ ਤੋਂ ਆਉਂਦੀ ਆ ਆਪਣੀ ਪਲਾਈ ਵਾਸਤੇ, ਆਸਟ੍ਰੇਲੀਆ ਤੋਂ।
ਲੱਕੜ। ਠੀਕ ਹੈ, ਠੀਕ ਹੈ। ਹਾਂ, ਉਧਰ ਤਾਂ ਜ਼ਿਆਦੇ ਹੈ ਨਾ।
ਹਾਂ ਹਾਂ, ਹੁਸ਼ਿਆਰ।